ਅੱਜ ਮੇਰੇ ਕੋਲ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਡੇ ਪਿਆਰੇ ਨੀਡ ਟੂ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਲੱਖੇ ਲੜਦੇ ਉਹ ਆਏ ਹਨ ਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅੱਜ ਵੀ ਰਬ ਰਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮੈਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਵਿੱਚ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਕੇ ਇਹ ਕਹਿੰਦੇ ਵੀ ਜੇ ਮੈਂ ਚਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਜੀ ਨਾਲ ਨੂੰ ਸ੍ਰੀ ਚਤੁਰਬਾਰ ਆ ਕੇ ਸਪੋਰਟ ਦੇ ਦਿੱਤੀ ਜੀ ਜੀ ਹਾਰ ਜਿੱਤਾ ਰੱਬ ਦੇ ਹੱਥੀਆ ਫਲੇ ਔਰ ਅਬ ਆਪਣੇ ਕੋਲ ਰਖਾ ਰਜਤਾ ਸਭ ਤੋਂ ਪਹਿਲਾਂ ਮਗਾਉ ਜੀ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਫਲੇ ਜੈ ਕੀ ਜੈ ਪਰ ਜੈਤ ਮਨ ਮਨ ਜੈ ਗੁਰਦਾਸ ਤਾਂ ਪੰਥ ਸਾਹਿਬ ਦੇ ਗੁਰਦਾਸ ਸਾਹਿਬ ਦੇ ਅੱਲਾਹ ਦੀ ਜਗ ਬੋਸਵਾਤ ਕੋਸ਼ਿਸ਼ ਕਰਦਾ ਪਰ ਸਭ ਨੂੰ ਪਹੁੰਚਦਾ ਨਹੀਂ ਨੰਨ ਕਾਰਨਾ ਤੇ ਇਸ ਹਨ ਮੇਰੇ ਬਖਸ਼ੋ ਜਿਕਰਾ ਮਾਂ ਚਿੰਤ ਬੁਣੀ ਦਾ ਬੋਸਵਾਤ ਦੇਰਵਾਦੀ ਜੈ ਦੇਖੋ ਜੀ ਅਸੀਂ ਦਿੱਤੇ ਜਿਹੜਾ ਪਤਾ ਹੈ ਆਪਣੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਿਆ ਇਲੈਕਸ਼ਨ ਹੋ ਗਿਆ ਸਾਰਾ ਕੁਝ ਹੋ ਗਿਆ ਸੀਗਾ ਅੱਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕਰਦੀ ਸੀ ਭਾਜ ਨੂੰ ਮਿਲਣ ਦਾ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਯਾਰ ਮੈਂ ਮਿਲ ਕੇ ਆਉਣਾ ਪਾਇਆ ਪਰ ਰੱਬ ਨੇ ਕੋਈ ਟਾਈਮ ਨਹੀਂ ਪਾਇਆ ਹੁਣ ਅੱਜ ਇਲੈਕਸ਼ਨ ਨਿਬੜ ਕੇ ਸਾਰਾ ਕੁਝ ਝੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੇ ਜਗ੍ਹਾ ਪਹਿਲਾਂ ਪੈਨਸਨ ਆਣੀ ਇਲੈਕਸ਼ਨ ਦੇ ਬਾਅਦ ਹੀ ਦਿੰਦਾ ਕਿਉਂਕਿ ਜੇ ਕਿਸੇ ਦਾ ਦੁੱਖ ਕਰਦੇ ਨਹੀਂ ਬਣਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਅੰਮ੍ਰਿਤ ਇਕਾ ਨੂੰ ਮਿਲਾ ਇਲੈਕਸ਼ਨ ਨਹੀਂ ਜਾਣਦਾ ਤੇ ਮੈਂ ਸਾਰਾ ਕਾਉਂਟ ਕਰਨ ਪਿਆ ਤਾਂ ਅੱਜ ਹੁੰਦਾ ਵੀਰੇ ਘਰ ਦੇ ਬੁੜੇ ਹਣਾਣਾਂ ਵੀ ਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਜਾਂਦਾ ਸੀਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਅੱਜ ਉਹ ਬੰਦਾ ਕਹਿੰਦਾ ਮੈਂ ਨਹੀਂ ਲੜਨਾ ਯਾਰ ਬੜੀ ਉਸ ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦਾ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਵੀ ਮੈਂ ਕਰ ਵੀ ਲੜ ਗਿਆ ਮੈਂ ਖਾਤੀ ਆ ਮਣ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਤਾਰੋਕਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਉਹ ਖੋਲਣਾ ਉਹਦੇ ਵਿੱਚ ਤੁਹਾਡੇ ਸਾਹਮਣੇ ਆਉਂਗਾ ਜਾਂ ਆਪਣੇ ਫਿਰ ਨੂੰ ਗਾਲਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ ਗਾਣਾ ਆ ਰਿਹਾ ਉਹ ਤਣਾ ਛੇਤੀ ਲਉਂਦਾ ਹਾਂ ਜੰਦਗੀ ਨੂੰ ਉਹ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਇੱਛਾ ਛੱਡ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ ਜੇ ਤੁਹਾਡੇ ਆਪ ਨੂੰ ਮੈਂ ਤੇ ਦੱਸਣਾ ਸੀ ਨਾ ਹਾਂ ਪਿਆਸ ਮੈਂ ਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋਪੀ ਜਿਹਾ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਆਡਰ ਤੇ ਵਾਂਝੇ ਬਚਾਉਣਾ ਮੁਸ਼ਕਲ ਹੋ ਗਿਆ ਨਸੀਹਤ ਯਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਡਿਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਨੂੰ ਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਨੂੰ ਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕੋਵਾਰੇ ਤੋਂ ਆਪੁਰਸੀ ਦੀ ਪੁਖਨੇ ਕੀਤਾ ਆਪੁਰਸੀ ਦੀ ਪੁਖਨੇ ਕੀਤਾ ਲੀਡਰ ਨਾਣਾ ਦੋਸ਼ੀਏ ਜਿੱਧਰ ਦੇਖਾਂ ਉੰਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲੜੀ ਕਵਾਰੇ ਤੂੰ ਵੇਖ ਭਗਤ ਸਿੰਘ ਅੱਜ ਸੋਚ ਤੇਰੀ ਸਾਧੀ ਆ ਜੀ ਅਚਨੀ ਸਾਹਿਬ ਜਿਦਾਂ ਦੇ ਕੰਮ ਕਰਦੇ ਜੀ ਸਾਡੇ ਇਧਰ ਦੇ ਨਮਾnde ਅੱਗੇ ਜਾਣ ਜੇ ਤੇ ਕਿਉਂਕਿ ਸਿੱਧਰ ਵੀ ਜ਼ਿਆਦਾ ਹੀ ਮੈਨੂੰ ਕੋਈ ਆਵਾਜ਼ ਆਉਂਦੀ ਚਨੀ ਸਾਹਿਬ ਜਿੱਦਣ ਜਿਲ੍ਹਾ ਨੂੰ ਬੋਟਾਂ ਮੰਗਣਗੇ ਯਾਰ ਮੈਂ ਕਹਿੰਦਾ ਤੁਹਾਨੂੰ ਮੇਨ ਨਾਲ ਇੱਕ ਇੱਕ ਵੋਟ ਮੈਨੂੰ ਪਾ ਦਿਓ ਜਿੱਤਣਾ ਦੇ ਕਰਦੀਆਂ 5 4 ਉਧਰ ਪਾ ਦਿਓ ਕੋਈ ਯਾਰ ਜੱਗ ਲਾ ਇਸੋਂ ਵਧੀਆ ਬੰਦੇ ਨਹੀਂ ਤੇ ਲੀਡ ਕਿ ਨਹੀਂ ਹੋ ਗਈ ਆ ਪੂਰੀ ਇਹ ਨੀਡ ਟੂ ਛੱਡਣਾ ਦੀ ਅਸੀਂ ਟਟਕੜ 5-6 ਲੱਖ ਤੋ ਹਾਰਾਂਗੇ ਆਪਣੀ ਤੇ ਤੇਰੀ ਨੀਡ ਨਾ ਪਾਦੇ ਉਹਨਾਂ ਨੂੰ 5-6 ਲੱਖ ਦੋ ਚੰਦੀ ਸਾਹਿਬ ਦੀ ਲੀਡ ਛੱਡਣਾ ਵਾਲਾ ਫੌਦੀ ਇੰਟੈਲੀਜੈਂਟ ਬੰਦਾ ਹੈ ਕੱਚਾ ਲੀਡ ਦੇ ਵੀ ਉਹ ਚੰਦੀ ਸਾਹਿਬ ਨਾਲ ਗੇ ਬਾਜ਼ੇ ਲੱਗਦਾ ਆ ਟੀਨੂ ਆ ਸੀਤ ਨਗਰ ਆ ਪਰ ਗਿਆ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਆ ਰ ਹੋ ਸਕਦਾ ਹੋ ਨਹੀਂ ਸਕਦਾ ਫੁੱਟਾ ਕੀ ਨਹੀਂ ਆ ਉਹ ਮੋਟਾ ਬਦਲ ਕਰਨੀਆਂ ਸਿਰਫ ਮੇਰੀ ਇਹਨੇ ਬੋਲ ਬਣਾਣੀਆਂ ਹੋਰ ਕਿੱਥੇ ਨਹੀਂ ਮੈਂ ਆਈ ਇਹ ਹੀ ਕੰਮ ਹੈ ਸਾਡੇ ਪੰਜਾਬ ਦੇ ਸੀਐਮ ਇਹ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਮੋਟਾ ਬਹਿਣ ਦਾ ਨਾ ਫੜ ਆਪਾਂ ਨੇ ਖਤਰ ਤੇ ਨਹੀਂ ਹਟਣਾ ਇੰਜੀਨੀਅਰ ਜੀ ਮੈਨੂੰ ਬਤਲੀ ਮੈਨੂੰ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਇਹ ਬਹਿਮ ਲਾ ਪਏ ਉਹ ਨਾ ਕਰਨੀ ਨਾ ਖੜਾ ਬਗਾਵਤ ਸਰਬ ਸੁਬਾਨ ਲਖਾ ਜੀ ਮੈਨੂੰ ਜਾ ਕੇ ਅੱਜ ਮੈਂ ਕਾ 14 ਸਮਾਜ ਸਾਰਾ ਚੱਕ ਲੋਪੜਾ ਕਹਿੰਦਾ ਮਤਲਬ ਹੋਇਆ ਕੀ ਮੈਂ ਕਹਾਂ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜੁਨਾ ਤੇ ਕਦਾ ਜੀ ਮੈਂ ਖਾ ਜਿੱਤਨ ਦੀ ਹਾਰਨ ਦੀ ਉਹਨਾਂ ਦੀ ਕਿਰਮਤ ਆ ਮੈਂ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਦੀ ਜੁਦਿਆ ਦੀ ਸਟੈਂਡ ਲੈਣੇ ਇੱਕ ਸਟੈਗਲ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣਾ ਜੇ ਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖਣਾ ਕੋਈ ਨਹੀਂ ਉਹ ਕਹਿੰਦੇ ਮੇਰਾ ਬੰਦਾ ਫੇਰ ਮੋਟਾਣੀ ਇੱਕ ਬੰਦਾ ਬੜਾ ਭਲਾ ਮਾਨਸ ਰੱਬ ਦਾ ਬੰਦਾ ਸੀਆਈਡੀ ਅਫਸਰ ਬਹੁਤ ਵਧੀਆ ਧੰਡ ਬੰਦਾ ਹੈ ਉਹ ਕਹਿੰਦਾ 50000 ਰੁਪਇਆ ਤੇ ਗੱਡੀ ਮੇਰੇ ਲੋ ਤਿੰਨ ਮਹੀਨਾ ਬਾਅਦ ਫੇਰ ਮੈਨੂੰ ਉਸ ਦਾ ਬਦਲ ਨਾ ਕਰ ਸਾਰ ਪੈਸੇ ਨੂੰ ਦੇ ਦੇਓ ਅਗਰ ਸਹੀ ਮੈਂ ਰਲੂਣਾ ਪ੍ਰੋਜੈਕਟ ਨਹੀਂ ਰਲੂਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਹੈ ਕਿ ਜਿਹੜੀ ਸੁਪਨੇ ਜਿਹਾ ਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆ ਆਪਾਂ ਕਦੀ ਯਕੀਨ ਨਹੀਂ ਮੰਨਿਆ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਜਦੋਂ ਆਪਾਂ ਹੀ ਕਰਕਾਰ ਹੋ ਜਾਂਦਾ ਆਪਣੇ ਧੋਖੇ ਕਿੰਨੇ ਕਰਦਾ ਪੈਤੀ ਲੰਕਾ ਤਾਂ ਸਾਡੇ ਘਰ ਦਾ ਬੰਦਾ ਲੰਕਾ ਢਾਂਡਿਆ ਤੇ ਮੈਨੂੰ ਪਤਾ ਨਹੀਂ ਮੈਂ ਕਹਾਂ ਯਾਰ ਅੱਜ ਕਮਲ ਖਤਮ ਕਿਦੇ ਵਾਸਤੇ ਕਰ ਰਹੀ ਸੀ ਜਿਨ੍ਹਾਂ ਵਾਸਤੇ ਸੀ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਕੂਚ ਕਰ ਰਹੇ ਸੀ ਬੜਾ ਸਖਿੰਕਾ ਲੜੀ ਦੇ ਡੋਰ ਪਾਈ ਘਰ ਵਾਲੀ ਨੇ ਪਾਈ ਜੀ ਬਰਾਬਰ ਬੋਲਦੇ ਕਿ ਮੈਂ ਨਹੀਂ ਆ ਨਾ ਤੇ ਫੋਟੋ ਵੀ ਕਰਾਈ ਆ ਪਤਾ ਨਹੀਂ ਜੀ ਤੇ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਪਾਈ ਤੇ ਨਹੀਂ ਲਪਾਈਏ ਨਹੀਂ ਇਹ ਸਹੀ ਗੱਲ ਵੀ ਨਹੀਂ ਜਾ ਕੇ ਦੇਖ ਚਾਹੀਏ ਮੈਂ ਤਾਂ ਇਹ ਗੱਲ ਕਹਿੰਦੇ ਅੰਬਰ ਸਾਹਿਬ ਜੋ ਖੜੀ ਦਿੱਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸੀ ਤਾਂ ਮੋਦੀ ਦਾ ਮੇਰਾ ਮੇਨ ਮੁਕਾਬਲਾ ਸੀ ਸਰ ਦੇ ਉਹ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਉਹ ਦਮਾਨਾ ਵਾਸਤੇ ਲੜਿਆ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਮੈਂ ਬਰਨਾਲਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੈਨਾਂ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਇਹਦੇ ਪਤਨੇ ਲੈਦੀ ਕਰ ਦਿੱਤੀ ਕਿਚਰੀ ਦੇ ਮੂਰੇ ਉਹਨਾਂ ਨੇ ਬੰਦ ਨਹੀਂ ਫੜ ਕੇ ਮੰਗਲਵਾਰ ਦਾ ਪੈਰ ਪਨ ਆ ਗਿਆ ਛਾੜ ਦੇ ਕਹਿੰਦੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਉਹ ਜਦੋਂ ਫੈਲ ਜਾਵਾਂ ਖਲਾਵਾਂ ਅਸੀਂ ਫੈਲ ਲਾ ਕੇ ਮੈਂ ਤੇ ਇਹਨਾਂ ਦਾ ਵਕੀਲ ਤੇ 10 ਬੰਦੇ ਬਾਹਰ ਖੜੇ ਆ ਚਲੋ ਇੱਥੇ ਦਾ ਸਿਸਟਮ ਕੁਝ ਹੋਰ ਹੈ ਉੱਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ 'ਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਰ ਮਲੇਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਾab ਕਿਤੇ ਨਾ ਯਾਰ ਮੈਂ ਤਾਂ ਯਾਰ ਮੋਟ ਗਲਤੀ ਹੋ ਗਈ ਅੱਜ ਇੰਨਾ ਵੱਡਾ ਨਹੀਂ ਰਿਸਕ ਲੈਣਾ ਸੀਗਾ ਉਹ ਛੋਟੇ ਛੋਟੇ ਸਕੋਲੈਜੀ ਪਰ ਜ਼ਿੰਦਗੀ ਦਾ ਇੰਨਾ ਵੱਡਾ ਰਿਸਕ ਲੈਣ ਤੋਂ ਬਾਅਦ ਵੀ ਇੱਕ ਜ਼ਿੰਦਗੀ ਤੋਂ ਸਮਝ ਹੀ ਮਿਲ ਗਈ ਆ ਵੀ ਹੁਣ ਨਹੀਂ ਕਰਨਾ ਆਪਾਂ ਤਾਂ ਇੱਕ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣਨ ਦਾ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਕੁਝ ਚਾਹੀਦਾ ਸੀ ਪਰ ਨਹੀਂ ਸੀ ਮਿਲਿਆ ਮੋਦੀ ਨੇ ਮੁੱਖ ਬਰਾਜ ਰਸਿਵਖੀ ਉਹਨੇ ਬਰੁਖਤ ਵੀ ਚਾਰੇ ਜਿਵੇਂ ਕੁਝ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ਣ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਮ ਦਾ ਤੇ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਅਰਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਕੱਚੇ ਰਹੇ ਇਸੇ ਲਈ ਜਦੋਂ ਕਹਿੰਦਾ ਕਿ ਜਿੱਦਾਂ ਜੋ ਕਾਗਜ਼ੀ ਕਾ ਮੈਂ ਆਪਣਾ ਪੂਰਾ 1.2 ਲੱਖ ਰੁਪਏ ਇਕੱਠਾ ਕਰ ਕੋ ਦੱਸ ਸਕਦੀ ਆ ਸਾਰਾ ਤਿਆਰੀ ਤੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਕਿ ਗੇਮ ਖਤਮ ਹੋ ਜਾਣੀ ਆ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਨਤੇ ਕੱਲਾ ਗਿਆ ਸਾਰੇ ਲੋਕੇ ਬਾਹਰ 200 ਬੰਦਾ ਫਾਈਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਤੇ ਬੜੀ ਗੱਲ ਨਹੀਂ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਔਰ ਤੁਹਾਨੂੰ ਨੇ ਟੂ ਛਟਰਾ ਵਾਲਾ ਜਿੰਦਾਬਾਦ ਨੇ ਟੂ ਛਟਰਾ ਵਾਲਾ ਜਿੰਦਾਬਾਦ ਮਰ ਚਰਨ ਜੀ ਚਰਨ ਜੀ ਜਿੰਦਾਬਾਦ ਜਿਸ ਸੀਨਾ ਆਰਵ ਚਰਨ ਜੀ ਜੀ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਕਿ ਸੋਨੀਆ ਕੰਮ ਨਹੀਂ ਕੀਤੀ ਤੇ ਫੇਰ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤੇ ਕਿ ਅਰਦਾਸ ਕਰਾਂਗੇ ਪਰ ਸੋਨੀਆ ਗਾਦੀ ਜਿਹਨੂੰ ਕਹਾਂਗੇ ਰਾਹੁਲ ਗਾਦੀ ਨੇ ਕਹਾਂਗੇ ਵੀ ਸਾਡੇ ਸੀਐਲ ਸਾਹਿਬ ਫੇਰ ਦੁਆ ਕਰਾਂਗੇ ਤੇ ਜਿਹਨਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕਰਨ ਦੇ ਮਸਲੇ ਹੱਲ ਆਜਾ ਇਹ ਹੈ ਤੇਰੇ ਬਾਰੇ ਨੂੰ ਲੱਗਿਆ ਬੰਦੇ ਆਜੇ ਮੇਰੇ ਪਾਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਡੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਇਲੈਕਸ਼ਨ ਲੜ ਰਹੇ ਉਹ ਆਏ ਮਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅੱਜ ਵੀ ਰਬ ਰਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਅਸੀਂ ਅੱਗੇ ਜਾਣਗੇ ਪਰ ਅੱਜ ਇਹ मेरे पास आ गए जित भी गया सर्टिफिकेटा साब अपने सबसे पहले मैं कहूंगा जी वाहू जी का खालसा वाहन जय जय मन वाह मन जय गुरुदासन कहान श्री गुरु रविदास हमारे हालांकि गौत खुशियां सबसे रखिए तू ही मन कर ਦੇ ਬਖਸ਼ੋ ਜਿਕਰਾ ਮਾਂ ਚਿੰਤ ਬੁਣੀ ਦਾ ਬੋਸ ਸਤਿ ਸ੍ਰੀ ਅਕਾਲ ਜੈ ਦੇਖੋ ਜੀ ਅਸੀਂ ਕੱਤੇ ਦੇ ਰਾਤਾ ਕਾਲੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਤੇ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਏ ਸਾਰਾ ਕੁਝ ਹੋ ਗਿਆ ਸੀਗਾ ਚਾਹ ਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕਰਦੀ ਸੀ ਭਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਯਾਰ ਮੈਂ ਮਿਲ ਕੇ ਆਣਾ ਭਾਈ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਗਿਆ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੇ ਜਿਆ ਪਹਿਲਾਂ ਪੈਂਸਾ ਨਹੀਂ ਇਲੈਕਸ਼ਨ ਦੇ ਬਾਅਦ ਹੀ ਕੰਮਾ ਕਿਉਂਕਿ ਜੇ ਕਿਸੇ ਦਾ ਦੁੱਖ ਦਰਦ ਨਹੀਂ ਬਣਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਵੀ ਮੈਂ ਇਲੈਕਸ਼ਨ ਨਹੀਂ ਲੰਘਦਾ ਤੇ ਮੈਂ ਸਾਰੇ ਤੋਂ ਪਹਿਲਾਂ ਪਿਆਰ ਕਰਦਾ ਹੁੰਦਾ ਵੀਰੇ ਘਰ ਦੇ ਬਹਾਨਾ ਨੂੰ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਜਦਾ ਸੀਗਾ ਬੰਦਾ ਨਹੀਂ ਲੰਦਾ ਹੈਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਜਦਾ ਸੀਗਾ ਕਿ ਅੱਜ ਉਹ ਬੰਦਾ ਕਿੰਨਾ ਮੈਂ ਨਹੀਂ ਲੜਨਾ ਯਾਰ ਬੜੀ ਉਹ ਮੇਰੇ ਘਰ ਦੇ ਨਾਲ ਗੱਲ ਖਤਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲੋ ਮੈਂ ਸੱਚ ਕਹਿੰਦਾ ਨਹੀਂ ਮੈਂ ਤਾਂ ਉਹ ਲੜ ਗਿਆ ਮੈਂ ਥੱਕ ਗਿਆ ਹੁਣ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ کاروبار ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਉਹ ਖੋਲਣਾ ਲਾ ਉਹਦੇ ਵਿੱਚ ਪੱਗਾ ਸਾਹਮਣੇ ਆਉਂਗਾ ਜਾਂ ਆਪਣੇ ਫੁੱਲੀਆਂ ਗਾਣਿਆਂ ਦੇ ਵਿੱਚ ਜਾਂ ਕਿ ਮੇਰਾ ਨਵਾਂ ਗਾਣਾ ਆ ਰਿਹਾ ਉਹ ਤਣਾਛੇਤੀ ਲਾਉਂਦਾ ਹਾਂ ਜਿੰਨਾ ਉਹ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਇਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਵਿੱਚ ਜੇ ਤੁਹਾਡੇ ਆਪ ਕੋ ਮੌਕੇ ਤੇ ਦੱਸਣਾ ਅਸਲ ਹੈ ਹਾਂ ਇਸ ਮੈਂ ਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਆ ਡਰ ਤੇ ਵਾਂਝੇ ਬਚਾਉਣਾ ਮੁਸ਼ਕਲ ਹੋ ਗਿਆ ਨਸੀਹਤ ਯਾਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ਡਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕੋਵਾਰੇ ਤੋਂ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਨਾਣਾ ਦੋਸ਼ੀਏ ਜਿੱਧਰ ਦੇਖਾਂ ਉੰਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲੜੀ ਕਵਾਰੇ ਤੂੰ ਵੇਖ ਭਗਤ ਸਿੰਘਾ ਅੱਜ ਸੋਚ ਤੇਰੀ ਸਾਧੀ ਆ ਜੀ ਪਤਨੀ ਸਾਹਿਬ ਜਿੱਦਾਂ ਦੇ ਕੰਮ ਕਰਦੇਗੀ ਸਾਡੇ ਇਧਰ ਦੇ ਨਿਮਾਂ ਦੇ ਅੱਗੇ ਜਣ ਜੇ ਜੇ ਤੇ ਕਿਉਂਕਿ ਜਿੱਧਰ ਵੀ ਜ਼ਿਆਦਾ ਹੀ ਮੈਨੂੰ ਕਵਾਜ ਆਉਂਦੀ ਚੰਨੀ ਸਾਹਿਬ ਜਿੱਧਰ ਲੈ ਜਿਲ੍ਹੇ ਦੇ ਬੋਟਾ ਮੰਗਣ ਗਿਆ ਯਾਰ ਲੈ ਕਹਿੰਦੀ ਆਪੋ ਮੇਰੇ ਨਾਮ ਤੇ ਇੱਕ ਵੋਟ ਮੈਨੂੰ ਪਾ ਦੋ ਜਿੱਤ ਤੁਹਾਡੇ ਕਰਦੀ ਆ ਪੰਜ ਚਾਰ ਅੱਧਰ ਪਾ ਦੋ ਕੋਈ ਯਾਰ ਜਿੱਤਣਾ ਚਾਹੁੰਦਾ ਹੈ ਇਹ 300 ਵਧੀਆ ਕੀ ਲੀਡ ਕਿ ਨਹੀਂ ਹੋਗੀ ਆਪਣੀ ਇਹ ਨੀਡ ਟੂ ਛੱਡਣਾ ਦੀ ਅਸੀਂ ਟਟਕੜ 5-6 ਲੱਖ ਤੋ ਹਾਰਾਂਗੇ ਜੇ ਲੱਗਦਾ ਚੰਨੀ ਸਾਹਿਬ ਦੀ ਕਿੰਨੀ ਛੱਤਰਾਂ ਵਾਲਾ ਬਹੁਤ ਹੀ ਇੰਟੈਲੀਜੈਂਟ ਬੰਦਾ ਹੈ ਕੱਚਾ ਲੀਡਰ ਵੀ ਉਹ ਚੰਨੀ ਸਾਹਿਬ ਕਿੰਗੇ ਬਾਝੇ ਲੱਗਦਾ ਅੱਟੀ ਨੂੰ ਅ ਸਿੱਤਨਗਰ ਆਪਰ ਕੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਆ ਰਿਹਾ ਹੋ ਸਕਦਾ ਹੋ ਨਹੀਂ ਸਕਦਾ ਪੁੱਟਾ ਕਿ ਇਹਨੇ ਉਹ ਮੋਟਾ ਬਾਦਰੀ ਕਢਣੀਆਂ ਸਿਰਫ ਮੇਰੀ ਇਹਨੇ ਬੋਡ ਬਣਾਣੀਆਂ ਵਰਕ ਕਰ ਦਿੱਤੀ ਨੀ ਮੈਂ ਧੰਨਵਾਦ ਕਿ ਫਾਇਏ ਹੀ ਕਾਉਂਦੇ ਸਾਡੇ ਪੰਜਾਬ ਦੇ ਸੀਐਮ ਆ ਰਹੇ ਤੇ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਉੱਟਾ ਪਹਿਣ ਚਾਹੇ ਨਾ ਫੜ ਆਪਾਂ ਨੇ ਖਤ ਤੇ ਨਹੀਂ ਅੜਦਾ ਕਿੰਨੇ ਇੰਜੀਨੀਅਰ ਨਾ ਚਲੀ ਮਰਨਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਇਹ ਬਹਿਮ ਨਾ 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 ਖੜਾ ਹੋ ਜਾਓ ਜੀ ਮੈਂ ਉਹ ਜਾਂਦੇ ਅੱਜ ਮੈਂ ਕਹਿੰਦਾ ਜੋਦੋਂ ਤਾਲਾ ਸਮਾਸਾਰ ਚੱਕ ਲੋ ਅਪੜਾ ਕਹਿੰਦੇ ਮਤਲਬ ਹੋਇਆ ਕੀ ਮੈਂ ਕਿਹਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜਿਹੋ ਨਾਲ ਤੇ ਕਦਾ ਜਿੱਤ ਗਿਆ ਮੈਂ ਕਿਹਾ ਜਿੱਤਨ ਦੀ ਹਾਰਨ ਦੀ ਉਹਨਾਂ ਦੀ ਕਿਰਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਜੋਦੋਂ ਤਾਲਾ ਦਾ ਸਟੈਂਡ ਹੈ ਇੱਕ ਸਟੈਗਰ ਦਾ ਸਟੈਂਡ ਦਾ ਮੈਂ ਕਿਹਾ ਤੁਹਾਡਾ ਵੀ ਸਟੈਂਡ ਹੋਣਾ ਚਾਹੀਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖੋ ਉਹ ਕਹਿੰਦੇ ਨੇ ਮੀਨਾ ਮਾ ਫੇਰ ਮੋਟਾਣੀ ਇੱਕ ਬੰਦਾ ਬੜਾ ਭਲਾ ਮਾਸਾ ਰ ਬੜਾ ਬੰਦਾ ਸੀ ਅਜੀ ਉਸ ਦਾ ਬਹੁਤ ਵਧੀਆ ਪੈਂਡ ਬਣ ਗਿਆ ਉਹ ਕਹਿੰਦਾ 15000 ਰੁਪਏ ਤੇ ਗੱਡੀ ਮੇਰੇ ਨਾਲੋਂ 3 ਮਹੀਨਾ ਬਾਅਦ ਫਿਰ ਮੈਨੂੰ ਉਸ ਦਿਨ ਕਹਿੰਦਾ ਨਾ ਕਿ ਸਾਰੇ ਪੈਸੇ ਨੂੰ ਦੇ ਦੇ ਉਹ ਅਗਰ ਸਹੀ ਬਣਦਾ ਮੈਂ ਇਹ ਲੰਮਾ ਪ੍ਰੋਜੈਕਟ ਨਹੀਂ ਲੜਾਂਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਹੈ ਕਿ ਜਿਹੜੀ ਸੁਪਨੇ ਜਿਹਾ ਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਦੀ ਯਕੀਨ ਨਹੀਂ ਮੰਨਿਆ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਨਾ ਜਦੋਂ ਆਪਣੇ ਗਦਾਕਾਰ ਹੋ ਜਾਣ ਆਪਣੇ ਧੋਖੇ ਕਿੰਨੇ ਕਰਦਾ ਪੈਤੀ ਲੰਕਾ ਕਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਂਡਿਆ ਤੇ ਵੀ ਪਤਾ ਨਹੀਂ ਮੈਂ ਕਹ ਯਾਰ ਅੱਜ ਤਵਲ ਖਤਮ ਕਿਦੇ ਵਾਸਤੇ ਕਰ ਰਿਆ ਸੀ ਜਿਨ੍ਹਾਂ ਵਾਸਤੇ ਸੀ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਖੋਜ ਕਰ ਰਹੇ ਸੀ ਬੜਾ ਸਸਟੇਨ ਕਰਾ ਲਈ ਮੇਰੇ ਦੋ ਪਾਈਂ ਘਰ ਵਾਲੀ ਦੀ ਪਾਜੀ ਮੈਂ ਬੋਲਦਾ ਕਿ ਮੈਂ ਨਹੀਂ ਲੈ ਫੋਟੋ ਵੀ ਕਰਾਈ ਹੈ ਪੁੱਤਾਂ ਨੇ ਨਹੀਂ ਜੀ ਇਤਨਾ ਹੋਣੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਪਾਈ ਤੇ ਨਹੀਂ ਲਪਾਈ ਹੈ ਇਹ ਸਹੀ ਗੱਲ ਇਹ ਨਹੀਂ ਜਾ ਕੇ ਚੇਚੀ ਜੀ ਮਤਾਰ ਇਹ ਗੱਲ ਕਰਨੇ ਅੰਮਰ ਸਾਹਿਬ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸਿੱਧਾ ਮੋਗੀ ਦਾ ਕੀ ਰੋ ਮੇਨ ਮੁਕਾਬਲਾ ਕੀਤਾ ਜੀ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਜਿਵੇਂ ਜਮਾਨਾ ਵਾਸਤੇ ਲੜਦਾ ਵਾਸਤੇ ਕਿਸਾਨਾਂ ਵਾਸਤੇ ਲੜਦਾ ਵਾਸਤੇ ਮੈਂ ਬਰਨਾਲਸੀ ਫਾਇਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੇਨਾਂ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਇਹਦੇ ਪਤਾ ਨੇ ਲੈਦੀ ਕਰ ਦਿੱਤੀ ਕਿ ਚਹੇ ਦੇ ਪੂਰੇ ਉਹਨਾਂ ਨੇ ਬੰਦਾ ਨਹੀਂ ਫੜਕਾ ਮੰਗਲਵਾਰ ਦਾ ਪੈਨ ਭਰਨ ਆ ਗਿਆ 4 ਦਿਨ ਤੱਕ ਇਹਨੇ ਘਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਖਲਾਵਾਂਗੇ ਅਸੀਂ ਫੈਲ ਲਾ ਕੇ ਮੇਰੇ ਤੇ ਇਹਨਾਂ ਦਾ ਵਕੀਲ ਤਾਂ 10 ਬੰਦੇ ਬਾਹਰ ਖੜੇ ਆ ਚਲੋ ਇਥੇ ਦਾ ਸਿਸਟਮ ਕੁਝ ਹੋਰ ਆ ਉਥੇ ਜਾਈਏ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ 'ਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਰ ਮੰਨੇ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਰਾਬ ਕਿਤੇ ਨਾ ਯਾਰ ਮੈਂ ਤਾਂ ਯਾਰ ਬਹੁਤ ਗਲਤੀ ਹੋ ਗਈ ਅੱਜ ਇੰਨਾ ਵੱਡਾ ਨਹੀਂ ਰਿਸਕ ਲਾਇਆ ਸੀਗਾ ਬਹੁਤ ਛੋਟੇ ਛੋਟੇ ਰਿਸਕ ਲਾਇਆ ਸੀ ਪਰ ਜ਼ਿੰਦਗੀ ਤਾਂ ਇੰਨਾ ਬਦਲ ਗਈ ਬਾਅਦ ਵਿੱਚ ਇੱਕ ਜ਼ਿੰਦਗੀ ਤੋਂ ਸਮਝ ਮਿਲ ਗਈ ਆ ਵੀ ਹੁਣ ਨਹੀਂ ਕਰਨਾ ਆਪਾਂ ਤਾਂ ਇੱਕ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣਨ ਦਾ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਤੁਹਾਨੂੰ ਚਾਹੀਦਾ ਸੀ 12 ਸੀ ਨਾ ਮੋਦੀ ਨੇ ਮੁੱਖ ਰਾਜਨ ਸ੍ਰੀ ਵਕੀ ਉਹਨੇ ਵੀ ਰੁੱਥੀ ਵਿਚਾਰੇਗਾ ਜੇ ਕੋਈ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਮ ਦਾ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਇਕੱਠੇ ਹੋਏ ਤੇ ਇਸੇ ਲਈ ਸਭ ਦਾ ਦੋ ਕਹਿੰਦਾ ਕਿ ਜਿੱਦਾਂ ਜੋ ਕਾਗਜ਼ ਸੀਗਾ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰਨ ਕੋਸ਼ਿਸ਼ ਕੀਤਾ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਖੋਲ ਹੋ ਜਾਣੀ ਹੈ ਉਹ ਕੇ ਸਾਰਾ ਵੀ ਇਹ ਵੀ ਬੰਦ ਹੋ ਗਈ ਮੈਂ ਹੋਂ ਤੇ ਕਹ ਲਿਆ ਕਿ ਸਾਰੇ ਲੋਕੇ ਬਾਹਰ 200 ਬੰਦਾ ਫਾਇਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਤੇ ਪਰ ਕੋਈ ਨਹੀਂ ਗੱਲ ਜੀ ਚਲੋ ਪਰਮਾਤਮਾ ਰੱਬ ਸਭ ਨੂੰ ਰਾਈਖੇ ਔਰ ਤੁਹਾਨੂੰ ਜਿੰਦਾਬਾਦ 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 ਬਚਨਜੀ ਕਨੇ ਜੀ ਜਿੰਦਾਬਾਦ ਅੱਜ ਸੀਨਾ ਆਰਵਾ ਚੱਲੀ ਚਲੀ ਜੀ ਅਹੀਂ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਬਸੋਨੀਆ ਕੰਮ ਸੀ ਤੇ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤ ਦੀ ਅਰਦਾਸ ਕਰਾਂਗੇ ਔਰ ਸੋਨੇ ਗਾਦੀ ਨੂੰ ਤੋਂ ਗਾਦੀ ਨੂੰ ਤੋਂ ਦੇ ਵੀ ਸਾਡੇ ਸੀਐਮ ਸਾਹਿਬ ਤੇ ਦੁਆਰ ਆ ਰਹੇ ਹਨ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕਰਨਗੇ ਮਸਲੇ ਹਰ